ਜਾਪ ਸਰਕਾਰ ਵੱਲੋਂ ਚਲਾਈ ਗਈ ਵਿੱਤ ਨਸ਼ਾ ਰੋधी ਤਹਿਤ ਲੁਧਿਆਣਾ ਅਧਿਆਤਿਧੀ थाना ਦਾਖਲ ਹੋ ਕੇ ਸਾਡੀ ਉਸ ਪਾਰਟੀ ਵੱਲੋਂ ਇੱਕ ਜੀਟੀਓ ਵੱਲੋਂ ਪ੍ਰੋਸਟ ਪ੍ਰਮੁੱਖਾ ਵਰਤੀ ਮੰਡਿਆਣੀ ਪੁਰਾ ਦਾਖਲ ਲਗਾਇਆ ਗਿਆ ਸੀ ਇਸ ਨਾਕੀ ਦੇ ਦੌਰਾਨ ਜਦੋਂ ਅਸੀਂ ਸ਼ੱਕੀ ਗੁਰਸਾਂ ਦੀ ਜੇਨਿੰਗ ਕਰ ਰਹੇ ਸੀ ਤਾਂ ਇੱਕ ਸ਼ੱਕੀ ਗੱਡੀ ਬਲੈਨੋ ਜੋ ਕਿ ਦਿੱਲੀ ਨੰਬਰ ਸੀ ਜਦੋਂ ਉਸ ਗੱਡੀ ਦੀ ਸਰਚੀ ਚੈੱਕ ਕੀਤੀ ਗਈ ਤਾਂ ਸਾਨੂੰ ਉਹਦੇ ਵਿੱਚੋਂ 130 ਗ੍ਰਾਮ ਨਾਰਕੋਟਿਕ ਦਵਾਈ ਇਹ ਜੋ ਦੋਸ਼ੀ ਜਿਹਕੇ ਦੇ ਵਿੱਚ ਗੱਡੀ ਚਲਾ ਰਿਆ ਸੀਗਾ ਜਿਸ ਦਾ ਨਾਮ ਸਤਨਾਮ ਕੋਚੀ son of ਮਤੀ ਸੈਮ ਜੋ ਕੀ ਕੰਗਰੇਗਨਾ ਖਾਣਾ ਲਗਾਉਂਦਾ ਰਹੇ ਸਦਰ ਜਗਮ ਰਹਿਣ ਵਾਲਾ ਇਸ ਕੋਲੋਂ ਅਸੀਂ ਇਹ 120 ਗ੍ਰਾਮ ਮੈਦਨ ਦੀ ਗੋਲ ਕੀਤੀ ਜਦੋਂ ਇਸ ਤੋਂ ਅਸੀਂ ਵੇਰੀ ਕੋਸ਼ਿਸ਼ ਕੀਤੀ ਤਾਂ ਉਸ ਕੋਸ਼ਿਸ਼ ਦੇ ਬਰਾਦ ਅਸਲ ਪਤਾ ਲੱਗਾ ਕਿ ਇਸ ਦੇ ਖਾਅ ਪਹਿਲਾਂ ਵੀ ਬਖ ਬਖ ਖਾਣੇ ਦੇ ਵਿੱਚ 4 ਐਨਡੀਪੀਐਸ ਦੇ ਮੁਕਾਦਮੇ ਦਰਜ ਸੋ ਇਸ ਗਵਨੀ ਤੋਂ ਬਾਅਦ ਇਹਦੇ ਖਿਲਾਫ ਅਸੀਂ ਥਾਣਾ ਦਾਖਾ ਕੀਤੀ ਕੀ 25 ਸੈਕਸ਼ਨ ਐਨਡੀਪੀ ਸਿਕਰ ਦਾ ਕਵਰ ਦਰਜ ਕੀਤੀ ਆ। ਅੱਜ ਜਿਸ ਨੂੰ ਕੋਰ ਵਿੱਚ ਪੇਸ਼ ਕੀਤਾ ਗਿਆ ਉਹ ਕੋਰ ਵਿੱਚ ਪੇਸ਼ ਕਰਕੇ ਇਸ ਦਾ 2 ਦਿਨ ਦਾ ਰਵਾਣ ਨਹੀਂ ਹੋ ਸਕੀਤਾ ਹੈ। ਇਸ ਰਵਾਣ ਦੇ ਦੌਰਾਨ ਕੋਸ਼ਿਸ਼ ਕੀਤੀ ਜਾਊ ਕਿ ਇਹ ਕਿੱਥੋਂ ਲੈ ਕੇ ਉਹਨਾਂ ਤੇ ਕਿੱਥੇ ਅੱਗੇ ਵੇਖ ਦੋ। ਸੋ ਅਲੱਗ-ਅਲੱਗ ਸਾਰੇ ਪਹਿਲੂ ਉਹਨਾਂ ਦੇ ਵਿੱਚ ਵਾਚੇ ਜਾਊਗਾ। ਉਹਦੇ ਬਿਨਾਂ ਤੇ ਅਸੀਂ ਜੋ ਇਹ ਨਸ਼ੀਆਂ ਦੇ ਚੇਨ ਆ ਉਸ ਨੂੰ ਤੋੜਨ ਵਾਸਤੇ ਅਸੀਂ ਜਿੱਥੋਂ ਲੈ ਕੇ ਉਹਨਾਂ ਉੱਪਰ ਉਸ ਤੱਕ ਪਹੁੰਚ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਰਵਾਣ ਦੇ ਨਾਲ ਉਹ ਦੁਸ਼ੀ ਵੀ ਸਾਹਮਣੇ ਆਉਣਗੇ ਤੇ ਹੋਰ ਇਹਨਾਂ ਕੋਲ ਥੋੜੀ ਹੋ ਸਕਦੀ ਹੈ।